ਨੰਬਰ ਦੱਸ ਦਿਆ ਕਰੋ ਰਿੰਕੂ ਬਾਈ।
13-8, 13 ਨੰਬਰ ਨੇ ਬੀ ਟੀਮ ਦੇ, 8 ਨੰਬਰ ਨੇ ਏ ਟੀਮ ਦੇ।
ਬਹੁਤ ਵਧੀਆ ਮੁਕਾਬਲਾ ਕਹਿੰਦੇ ਖੇਡਿਆ ਜਾ ਰਿਹਾ। 25 ਤਰੀਕ ਨੂੰ ਕਹਿੰਦੇ ਸੀਤਲਾ ਦੇਵੀ ਦਾ ਮੇਲਾ ਹੁੰਦਾ ਕਿਤੇ ਖੋਨਣ ਕਲਾਂ, ਜਿੱਥੇ ਕਬੱਡੀ 70 ਕਿਲੋ ਦੇ ਮੁਕਾਬਲੇ ਹੋਣੇ ਆ ਮੇਰੇ ਵੀਰੋ। ਇੱਕ ਖਿਡਾਰੀ ਬਾਹਰੋਂ, ਕਬੱਡੀ 70 ਕਿਲੋ ਦੇ ਮੁਕਾਬਲੇ ਹੋਣੇ ਆ ਖੋਨਣ ਕਲਾਂ। ਰਿੰਕੂ ਜੀ ਸਕੋਰ
10-13। 10 ਨੰਬਰ ਨੇ ਬੀ ਟੀਮ ਦੇ, ਸੌਰੀ, 10 ਨੰਬਰ ਨੇ ਏ ਟੀਮ ਦੇ ਤੇ 13 ਨੰਬਰ ਨੇ ਬੀ ਟੀਮ ਦੇ।
ਉਧਰੋਂ ਜਿਹੜੇ ਸਕੋਰ ਲਿਖ ਰਹੇ ਆ ਗੁੜੀਆ ਅਨੂ, ਸਾਡੇ ਹਰਪਾਲ ਫੌਜੀ ਆ, ਉਹਦੀ ਬੇਟੀ ਆ ਜਿਹੜੇ ਸਕੋਰ ਲਿਖ ਰਹੀ ਆ, ਉਹਦਾ ਵੀ ਧੰਨਵਾਦ ਕਰਦੇ ਆਪਾਂ ਬੱਚੀ ਦਾ। ਯਾਦਵਿੰਦਰ ਗਿੱਲ ਵੱਡੀ ਜ਼ਿੰਮੇਵਾਰੀ ਸੀ ਲੰਗਰ ਦੇ ਵਿੱਚ, ਸਮਾਪਤੀ ਹੋ ਗਈ ਹੋਣੀ ਇੱਥੇ। ਨਹੀਂ ਨਹੀਂ। ਉਧਰ ਯਾਦਵਿੰਦਰ ਗਿੱਲ ਸਾਹਿਬ ਕਹਿਣ ਆਏ ਆ ਬਈ ਲਾਸਟ ਵਾਲਾ ਜਿਹਨੇ ਕਿਸੇ ਲੰਗਰ ਛਕਣਾ ਖਿਡਾਰੀ ਨੇ ਉਹ ਲੰਗਰ ਛਕ ਸਕਦੇ ਆ ਬਈ, ਉਸ ਤੋਂ ਬਾਅਦ ਮਸਤਾਨਾ ਕੀਤਾ ਜਾਣਾ।
ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ।
16 ਨੰਬਰ ਨੇ ਏ ਟੀਮ ਦੇ, 13 ਨੰਬਰ ਨੇ ਬੀ ਟੀਮ ਦੇ। ਬਹੁਤ ਵਧੀਆ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਇਹਨਾਂ ਲੜਕੀਆਂ ਦੇ ਦਰਮਿਆਨ। ਉਸ ਤੋਂ ਬਾਅਦ ਉਧਰ ਪਹਿਲਾ ਸੈਮੀਫਾਈਨਲ ਜਿਹੜਾ ਖੇਡਿਆ ਗਿਆ ਜਾ ਰਿਹਾ ਮਲੋਟ ਤੇ ਸਿੱਲ ਵਾਲੇ ਦੀਆਂ ਟੀਮਾਂ ਦੇ ਦਰਮਿਆਨ।
ਇਹ ਤੋਂ ਬਾਅਦ ਅਮਰਗੜ੍ਹ
ਦੂਸਰਾ ਮੈਚ ਝੰਡੂਕੇ ਤੇ ਅਮਰਗੜ੍ਹ, ਇਹ ਟੀਮਾਂ ਦਾ ਦੂਸਰਾ ਸੈਮੀਫਾਈਨਲ 1 ਨੰਬਰ ਗਰਾਊਂਡ ਦੇ ਵਿੱਚ ਹੋਵੇਗਾ। ਇਹ ਵੀ ਟੀਮਾਂ ਆਪੋ ਆਪਣੀ ਤਿਆਰੀ ਫੜ ਲੈਣਗੀਆਂ।
ਉਧਰੋਂ ਕਰਾ ਦਿਓ ਜੀ ਮੈਚ ਸ਼ੁਰੂ। ਪਹਿਲਾ ਸੈਮੀ 2 ਨੰਬਰ ਗਰਾਊਂਡ 'ਚ। ਰੈਫਰੀ ਨੂੰ ਬੇਨਤੀ ਹੈ, ਸਤਨਾਮ ਬਾਈ ਕਰਾਓ ਜੀ ਮੈਚ। ਪਹਿਲਾ ਸੈਮੀ ਖੇਡਿਆ ਜਾਣਾ ਸਿੱਲ ਵਾਲਾ ਤੇ ਮਲੋਟ। ਆਇਓ ਬਈ, ਇਹ ਤੋਂ ਬਾਅਦ ਅਮਰਗੜ੍ਹ ਤੇ ਝੰਡੂ ਕੇ 1 ਨੰਬਰ ਗਰਾਊਂਡ 'ਚ ਆ ਜਾਣਾ, ਦੂਜਾ ਸੈਮੀ ਖੇਡਿਆ ਜਾਣਾ। ਕੈਮਰਾਮੈਨ ਕੈਮਰੇ ਦੇ ਕੋਲੇ ਰਿਹਾ ਕਰੋ। ਹਾਂ, ਕਈ ਵਾਰੀ ਬਾਲ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਬਾਲ ਵੱਜੇ।
19-15 ਨੰਬਰ ਬੀ ਟੀਮ ਦੇ ਨੰਬਰ ਨੇ 19, ਸੌਰੀ ਬੀ ਦੇ 15, ਏ ਦੇ 19।
ਬਹੁਤ ਵਧੀਆ ਧੰਨਵਾਦ ਕਰਦੇ ਆ ਪ੍ਰਬੰਧਕ ਕਮੇਟੀ ਦਾ, ਸਾਰੀ ਸੰਗਤ ਦਾ ਬਹੁਤ ਧੰਨਵਾਦ। ਜਿੰਨੀ ਵੀ ਸੰਗਤ ਪੁੱਜੀ ਹੋਈ ਹੈ, ਸਾਰਿਆਂ ਦੇ ਇੱਥੇ ਪੁੱਜਣ ਤੇ ਬਹੁਤ ਧੰਨਵਾਦ ਕਰਦੇ ਆ। ਜਿੰਨੀਆਂ ਵੀ ਟੀਮਾਂ ਪੁੱਜੀਆਂ ਸੀ, ਸਾਰਿਆਂ ਦਾ ਧੰਨਵਾਦ।
ਆ ਜਾਓ ਵੀਰੇ, ਦੂਜਾ ਸੈਮੀਫਾਈਨਲ ਆ ਜਾਓ। ਅਮਰਗੜ੍ਹ ਤੇ ਝੰਡੂਕੇ, ਅਮਰਗੜ੍ਹ ਤੇ ਝੰਡੂਕੇ ਦੂਜੇ ਸੈਮੀਫਾਈਨਲ ਵਾਲੀਆਂ ਟੀਮਾਂ ਆ ਜਾਣ। ਆਹ ਮੈਚ ਕਹਿੰਦੇ ਬਰਾਬਰੀ ਤੇ ਚੱਲ ਰਿਹਾ, ਬਰਾਬਰ 19-19।
ਹੋ ਤਾੜੀ ਜ਼ੋਰ ਦੀ ਮਾਰ ਦੋ। 19 19 19। ਝੰਡੂ ਗਿਆ ਦੋ ਦੋ ਤਿਆਰ ਹੋ ਕੇ ਆਓ ਬਈ ਗਰਾਊਂਡ 'ਚ। ਅਮਰਗੜ੍ਹ ਤੇ ਝੰਡੂਕਾ, ਝੰਡੂਕਾ ਨੂੰ ਬੇਨਤੀ ਆ, ਆ ਜਾਓ ਮੇਰੇ ਯਾਰ, ਮੈਚ ਸਮਾਪਤ ਹੋਣ ਵਾਲਾ। 1 ਨੰਬਰ ਗਰਾਊਂਡ 'ਚ ਦੂਜਾ ਸੈਮੀ ਖੇਡਿਆ ਜਾਣਾ। ਝੰਡੂਕਾ ਯਾਰ ਉੱਠੋ ਮੇਰੇ ਯਾਰ, ਆਵਾਜ਼ਾਂ ਮਾਰੀ ਜਾਂਦੇ ਆ ਅਸੀਂ, ਕੋਈ ਹੋਰ ਟੀਮ ਦਾ ਸੱਦ ਨਹੀਂ ਰਹੇ। ਹਾਂ, ਬਹੁਤ ਵਧੀਆ ਮੁਕਾਬਲਾ ਬੱਚਿਆਂ ਦਾ ਹੋ ਰਿਹਾ। ਉਧਰ ਕਹਿੰਦੇ ਪਹਿਲਾ ਸੈਮੀ ਖੇਡਿਆ ਜਾ ਰਿਹਾ 2 ਨੰਬਰ ਗਰਾਊਂਡ ਦੇ ਵਿੱਚ, ਉਹ ਵੀ ਬਹੁਤ ਤਕੜਾ ਮੁਕਾਬਲਾ, ਮਲੋਟ ਤੇ ਸਿੱਲ ਵਾਲਾ।
23 ਬਾਈ
ਇੱਕ ਪਾਸੇ ਹਨੂਮਾਨਗੜ੍ਹ ਜ਼ਿਲ੍ਹੇ ਦੀ ਟੀਮ ਆ ਮੇਰੇ ਵੀਰੋ, RJ 31 ਦੀ ਟੀਮ ਆ। 2 ਨੰਬਰ ਗਰਾਊਂਡ 'ਚ ਪਹਿਲਾ ਸੈਮੀ ਖੇਡਿਆ ਜਾ ਰਿਹਾ।
23 ਆਲ।
ਉਧਰੋਂ ਮਨਦੀਪ ਦੀਪੇ ਬਾਈ ਨੂੰ ਬੇਨਤੀ ਹੈ ਸਟੇਜ ਤੇ ਜਾਵੇ ਬਾਈ।
ਮਨਦੀਪ ਦੀਪਾ ਬਾਈ, ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਜਾਣ।
ਆਜੋ ਅਮਰਗੜ੍ਹ ਤੇ ਝੰਡੂਕੇ, ਅਮਰਗੜ੍ਹ ਤੇ ਝੰਡੂਕੇ।
ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਜਿਹੜੇ ਕਲੱਬ ਦੇ ਪ੍ਰਧਾਨ Chandigarh ਤੋਂ ਆਏ ਹੋਏ ਆ। ਬਾਈ ਦਾਰੇ ਦਾ ਵੀ ਬਹੁਤ ਧੰਨਵਾਦ। ਹਰਿੰਦਰ ਬਾਈ ਗਿੱਲ ਉਪ ਪ੍ਰਧਾਨ, ਗੁਰਜੰਟ ਸਿੰਘ ਜੀ ਜਾਟਾ ਦਾ ਗਿੱਲ ਬਾਈ, ਉਹਦਾ ਵੀ ਧੰਨਵਾਦ ਕਰਦੇ ਆ। ਹਰਪਾਲ ਫੌਜੀ ਗਿੱਲ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਨਾਲ ਸਾਡੇ ਬਾਈ ਮੰਦਰ ਗੁਰਚਰਨ ਸਿੰਘ ਜੀ ਵਾਲੀਬਾਲ ਦੇ ਕੋਚ
ਕੋਚ ਸਾਹਿਬ, ਜਗਦੀਪ ਜੀ, ਕੋਚ ਸਾਹਿਬ, ਕਿਹੜੀ ਟੀਮ ਜਿੱਤੀ ਉਹਦੇ ਫਸਟ ਤੇ ਸੈਕੰਡ ਵਾਲਾ ਪ੍ਰਾਈਜ਼ ਦਵਾ ਦਿਓ। ਜੱਗੂ ਕੋਚ, ਕੋਚ ਸਾਹਿਬ ਬੇਟਾ, ਜਿਹੜੀ ਤੇਰੀ ਫਸਟ ਟੀਮ ਹੈ ਤੇ ਸੈਕੰਡ ਹੈ, ਉਹਨਾਂ ਨੂੰ ਲਿਆਈ, ਪ੍ਰਾਈਜ਼ ਦੇ ਦਈਏ।
ਸਵਰਨਜੀਤ ਸਿੰਘ ਜੀ ਗਿੱਲ ਸਾਹਿਬ ਜਿਹੜੇ ਬੈਂਕ ਦੇ ਵਿੱਚ ਲੱਗੇ ਹੋਏ ਆ, ਹਰਪਾਲ ਸਿੰਘ ਜੀ।
ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਹਾਂਜੀ।
ਜਗਸੀਰ ਸਿੰਘ ਸਰਪੰਚ ਸਾਹਿਬ ਤੇ ਕੀਰਤ ਸਰਪੰਚ ਤੇ ਅੰਗਰੇਜ਼ ਸਿੰਘ ਸਰਪੰਚ ਆ ਬੱਚਿਆਂ ਨੂੰ ਇਨਾਮ ਦੇਣਗੇ ਜੀ ਨਗਰ ਵੱਲੋਂ। ਤਿੰਨੇ ਪਲੀਜ਼ ਅੱਗੇ ਆ ਜਾਓ। ਫੋਟੋਗ੍ਰਾਫਰ, ਮੇਰੀ ਬੇਨਤੀ ਹੈ, ਆ ਲੜਕੀਆਂ ਦੀਆਂ ਟੀਮਾਂ ਨੂੰ ਫੋਟੋ ਇਨਾਮ ਦੇਣਾ ਇਹਨਾਂ ਨੂੰ, ਪਲੀਜ਼ ਆ ਕੇ ਇਹਨਾਂ ਦਾ ਪ੍ਰਾਈਜ਼ ਦਵਾਇਓ। 3101 ਹੈ ਜੀ ਫਸਟ ਟੀਮ ਨੂੰ, 2000 ਅੰਗਰੇਜ਼ ਸਿੰਘ ਤੇ ਮਹਿਮਾ ਸਿੰਘ ਵੱਲੋਂ, 1100 ਆਪਣੇ ਹਰਪਾਲ ਜੀ ਪਿਆਸਾ ਵੱਲੋਂ, ਇਹਨਾਂ ਵੱਲੋਂ। ਪਲੀਜ਼ ਫਸਟ ਤੇ ਸੈਕੰਡ ਟੀਮਾਂ ਜੱਗੂ ਨਾਲ ਲਿਆ ਕੇ ਪ੍ਰਾਈਜ਼ ਦਵਾ ਦਿਓ, ਫੋਟੋਗ੍ਰਾਫਰ ਲਿਆ ਕੇ। ਫਸਟ ਕਿਹੜੀ ਟੀਮ ਆਈ ਹੈ ਜੀ? ਇਹ ਕਿਹੜੀ? ਏ ਟੀਮ, ਬੀ ਟੀਮ ਫਸਟ ਆਈ ਹੈ ਕੁੜੀਆਂ ਦੀ। ਬਹੁਤ ਬੱਚਿਓ ਧੰਨਵਾਦ ਤੁਹਾਡਾ, ਬਹੁਤ ਵਧੀਆ ਗੇਮ ਹੈ, ਤੁਸੀਂ ਇਹਨੂੰ ਹੋਰ ਅੱਗੇ ਜਾਰੀ ਰੱਖੋ, ਬਹੁਤ ਉੱਪਰ ਤੱਕ ਜਾਓਗੇ। ਅੱਜ ਕੱਲ੍ਹ ਬੜਾ ਸਕੋਪ ਹੈ ਸਪੋਰਟਸ ਲਈ ਲੜਕੀਆਂ ਦਾ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ। ਤੁਸੀਂ ਦੇਖਿਆ ਪੰਜਾਬ ਦੀਆਂ ਤਿੰਨ ਕੁੜੀਆਂ ਤੁਸੀਂ ਦੇਖਿਆ ਇੰਡੀਆ ਦੀ ਕ੍ਰਿਕਟ ਟੀਮ 'ਚ ਖੇਡਦੀਆਂ, ਹਰਲੀਨ, ਆਪਣੇ ਹਰਮਨਪ੍ਰੀਤ, ਕੁੜੀਆਂ ਦੇਖੋ ਕਿੱਥੋਂ IPL 'ਚ ਕਿੰਨੇ ਕਿੰਨੇ ਪੈਸੇ। ਸੋ ਇਸ ਕਰਕੇ ਕੁੜੀਆਂ ਦਾ ਬਹੁਤ ਅੱਗੇ ਇਸ ਗੇਮ 'ਚ ਫਿਊਚਰ ਹੈ। ਸੋ ਫਸਟ ਪ੍ਰਾਈਜ਼ ਆਇਓ ਮਾੜਾ ਸਰਪੰਚ ਸਾਹਿਬ ਅੱਗੇ, ਪ੍ਰਾਈਜ਼ ਦੇ ਲਿਫਾਫੇ ਫੜਾਇਓ ਤਰਸੇਮ ਜੀ।
ਆਪਾਂ ਸਾਰਜ ਦੀ ਗੁੜੀਆ ਤੇ ਹਰਪਾਲ ਦੀ ਸਨਮਾਨ ਕਰਨਾ, ਪਲੇਅਰ ਦੀ ਬੇਟੀ ਸੀ ਉਹ।
ਆ ਸਾਰਜ ਦੀ ਸਾਡੇ ਪੁਰਾਣੇ ਪਲੇਅਰ ਹੈ, ਸਾਰੇ ਜਿੰਨੇ ਖੇਡਦੇ ਉਹਨਾਂ ਦੀ ਬੇਟੀ ਹੈ ਸਾਡੇ ਇੱਥੇ ਆਈ, ਉਹਨਾਂ ਨੂੰ ਵੀ ਕਲੱਬ ਵੱਲੋਂ ਅਲੱਗ ਸਨਮਾਨ, ਸਾਡੇ ਹਰਪਾਲ ਫੌਜੀ ਦੀ ਬੇਟੀ, ਉਹਨਾਂ ਨੂੰ ਸਨਮਾਨ ਦਿੱਤਾ ਜਾਊਗਾ। ਆਜੋ।
ਉਧਰ ਕਹਿੰਦੇ ਪਹਿਲਾ ਸੈਮੀ ਖੇਡਿਆ ਜਾ ਰਿਹਾ ਮੇਰੇ ਵੀਰੇ 2 ਨੰਬਰ ਗਰਾਊਂਡ ਦੇ ਵਿੱਚ।
ਇੱਕ ਮਿੰਟ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਇਓ, ਮੇਰਾ ਫਸਟ ਪ੍ਰਾਈਜ਼ ਦਿਓ। ਸਾ ਇੰਦਰਜੀਤ ਸਿੰਘ ਭਿੰਡਰ ਜੀ ਦੋਨਾਂ ਲੜਕੀਆਂ ਦੀਆਂ ਟੀਮਾਂ ਨੂੰ ਟਰੈਕ ਸੂਟ ਤੁਹਾਨੂੰ ਜਲਦੀ ਪਹੁੰਚਾ ਦੇਣਗੇ, ਸਾਡੇ ਖੇਡ ਪ੍ਰਮੋਟਰ ਇੰਦਰਜੀਤ ਸਿੰਘ ਜੀ। ਆ ਫਸਟ ਪ੍ਰਾਈਜ਼ ਫੜਾਇਓ ਜੀ ਸਰਪੰਚ ਸਾਹਿਬ, ਦਿਓ ਜੀ।
ਥੱਲੇ ਕਰਵਾ ਲੈਣਾ ਸੀ।
ਫੋਟੋਗ੍ਰਾਫਰ ਬੇਟਾ 3100,
ਜੱਗੂ ਵੀਰੇ,
ਇੱਧਰ ਫਸਟ ਟੀਮਾਂ ਲਓ ਬੇਟਾ, ਪ੍ਰਾਈਜ਼ ਲਓ।
ਮੇਜ਼ ਦੇ ਪਿੱਛੇ ਕਰਵਾ ਦਿਓ।
3100, 1100 ਤੇ 2000। ਪਲੀਜ਼ ਨਾਲ ਹੋ ਜਾਓ ਸਰਪੰਚ ਸਾਹਿਬ। ਸਰਪੰਚ ਸਾਹਿਬ, ਉੱਥੇ ਫੋਟੋ ਕਰਾ ਲਓ। ਇੱਕ ਮੋਮੈਂਟੋ ਵੀ ਕਰ ਦਿਓ ਇਹਨਾਂ ਨੂੰ ਆਪਣੇ ਜੋ ਸੋਨੀ ਜੀ, ਆਪਣੇ ਮੈਂਬਰ, ਕਲੱਬ ਮੈਂਬਰ ਸਾਹਿਬ, ਇੱਕ ਇੱਕ ਦੋਵਾਂ ਟੀਮਾਂ ਨੂੰ ਯਾਦਗਾਰੀ ਚਿੰਨ੍ਹ।
ਇੱਕ ਮਿੰਟ ਸਰ, ਬੈਕ।
ਬਹੁਤ ਬੱਚਿਓ ਧੰਨਵਾਦ ਤੁਹਾਡਾ। ਇਸੇ ਤਰ੍ਹਾਂ ਗੇਮ ਨੂੰ ਜਾਰੀ ਰੱਖਿਓ, ਆਪ ਨੂੰ ਰੌਸ਼ਨ ਕਰੋ। ਮੋਮੈਂਟੋ ਵੀ ਨਾਲ ਦੇ ਦਿਓ ਜੀ। ਅੰਗਰੇਜ਼ ਜੀ, ਦੇ ਦਿਓ ਮੋਮੈਂਟੋ।
ਥੋੜਾ ਦੂਰੋਂ ਕਰ ਲਈ।
ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਡੇ ਇੰਦਰਜੀਤ ਸਿੰਘ ਜੀ ਖੇਡ ਪ੍ਰਮੋਟਰ ਤੁਹਾਨੂੰ ਬੱਚਿਓ ਸਾਰਿਆਂ ਨੂੰ ਟਰੈਕ ਸੂਟ ਜਲਦੀ ਪਹੁੰਚਦਾ ਕਰਨਗੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਦੋਨੋਂ ਟੀਮਾਂ ਦੀਆਂ ਜਿੰਨੀਆਂ ਬੱਚੀਆਂ, ਉਹਨਾਂ ਲਈ ਟਰੈਕ ਸੂਟ ਦੇਣਗੇ। ਸੈਕੰਡ ਟੀਮ ਆਪਣਾ ਪ੍ਰਾਈਜ਼ ਲੈ ਲਓ ਜੀ, 2100 ਰੁਪਿਆ ਤੇ 1100 ਰੁਪਿਆ ਹਰਪਾਲ ਸਿੰਘ ਜੀ ਵੱਲੋਂ ਤੇ ਮੋਮੈਂਟੋ ਯਾਦਗਾਰੀ ਚਿੰਨ੍ਹ। ਪਿੰਡ ਸਾਡੇ ਹਰਪਾਲ ਜੀ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਆ, ਉਹਨਾਂ ਦੀ ਬੇਟੀ ਵੀ ਇਹਦੇ ਵਿੱਚ ਸਾਡੀ ਬੱਚੀ ਖੇਡਦੀ ਹੈ। ਸੋ ਸਾਡੇ ਪਿੰਡ ਲਈ ਹੋਰ ਵੀ ਵਧੀਆ ਗੱਲ ਹੈ, ਸਾਡੀਆਂ ਧੀਆਂ ਨੂੰ ਇੰਨਾ ਮੌਕਾ ਮਿਲੇ, ਅੱਗੇ ਵੀ ਮਿਲੇ।
ਚਾਚੇ ਸ਼ਰਮੇ ਨੂੰ ਆਵਾਜ਼ ਮਾਰ ਲਓ ਜੀ, ਉਹਨਾਂ ਨੇ ਨਾ ਸਨਮਾਨਿਤ ਕਰਨਾ ਹਰਪਾਲ ਦੀ ਬੇਟੀ ਨੂੰ, ਉਹਨਾਂ ਨੇ
ਗੁਰਚਰਨ ਜੀ ਨੇ, ਗੁਰਚਰਨ ਨੇ ਹਰਪਾਲ ਜੀ ਦੀ ਬੇਟੀ ਸਾਡੀ ਹੈਗੀ ਆ, ਉਹਨੂੰ ਸਨਮਾਨਿਤ ਕਰਨਾ, ਉਹ ਵੀ ਕਰ ਦਿਓ। ਆ ਜਾਓ ਚਰਨ। ਗੁਰਮੀਤਪਾਲ ਜੀ, ਜੇ ਤੁਸੀਂ ਹੈ ਆ ਜਾਓ, ਆ ਜਾਓ, ਮੇਰੀ ਬੱਚੀ ਹੈ। ਜਾਓ, ਆ ਜਾਓ, ਆ ਜਾਓ ਸਰ, ਕਰ ਕਰ ਬੇਟਾ। ਹਾਂ ਹਾਂ, ਜੋ ਕਲੱਬ ਵੱਲੋਂ ਬਹੁਤ ਸਨਮਾਨ। ਫੋਟੋ ਪਾਓ।
ਉਹ ਦੇ ਜੀ ਉਹਨਾਂ।
ਲੋਈ ਵੀ ਲਿਆ।
Thank you. ਹੁਣ ਮੋਮੈਂਟੋ ਰਹਿ ਗਏ ਹੈ ਕਿਹਦੇ? ਇੱਕ ਜਸ਼ਨ ਸਾਡੇ ਸਾਲ ਦੀ ਬੇਟੀ ਹੈ, ਉਹਦਾ ਵੀ ਸਨਮਾਨ ਹੈ, ਪਲੀਜ਼ ਉਹ ਵੀ ਬੇਟਾ ਲੈ ਜਾਓ। ਜਸ਼ਨ ਸਾਡੀ ਬੇਟੀ, ਇਹ ਵੀ ਸਾਡੇ ਚੀਨੇ ਖੇੜੇ ਦੀ ਹੈ ਬੱਚੀ, ਬਹੁਤ ਵਧੀਆ ਪਲੇਅਰ ਹੈ, ਬਹੁਤ ਅੱਗੇ ਤੱਕ ਜਾਣਾ। ਇਹਨੂੰ ਵੀ ਵਿਸ਼ੇਸ਼ ਸਨਮਾਨ ਕਲੱਬ ਵੱਲੋਂ ਦਿੱਤਾ ਜਾਊ। ਜਸ਼ਨ ਬੇਟਾ
ਸਾਰਜ ਨੂੰ ਵੀ ਬੁਲਾ ਲਓ ਜੀ।
ਸਾਰ ਜਾ ਯਾਰ, ਸਾਰ ਦੀ
ਸਰ ਜੀ ਆਇਓ ਬਈ।
ਸਾਰਜ ਨੂੰ ਆ ਜਾਂਦੇ ਜੀ। ਦਰੇ ਦਰੇ ਆ ਜਾਓ, ਆ ਜਾਓ ਬਈ।
ਉਧਰ ਜਸ਼ਨ ਦਾ ਬਾਲ ਪੇਪਰ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਵੀ ਪ੍ਰਬੰਧਕ ਕਮੇਟੀ ਵੱਲੋਂ, ਮੇਰੀ ਪੀਰੇ ਕਲੱਬ ਵੱਲੋਂ।
Thank you ਬੇਟਾ, thank you, thank you ਬੇਟਾ, thank you.
ਬਾਈ ਜੀ ਆ ਵੀ
ਜਿਹੜੇ ਮੋਮੈਂਟੋ ਰਹਿ ਗਏ ਨਾ ਤੁਸੀਂ
ਅਮਰਗੜ੍ਹ ਤੇ ਝੰਡੂ ਦਾ ਦੂਜਾ ਸਮੇਂ 1 ਨੰਬਰ ਗਰਾਊਂਡ 'ਚ ਝੰਡੂ ਦੀ ਟੀਮ ਆ ਗਈ ਆ। ਅਮਰਗੜ੍ਹ ਦੀ ਟੀਮ ਨੂੰ ਲਾਸਟ ਕਾਲ ਹੈ ਬਾਈ, ਦੋਨੇ ਆ ਗਏ ਆ। ਪਿੱਛੇ ਇੱਧਰ ਨਿਕਲ, ਇੱਥੇ ਪਤਾ ਲੱਗਿਆ।
ਬਾਈ ਜੀ, ਜਿੰਨਾ
ਹਾਂ, ਇਹ ਆ ਮੁੰਡੇ ਅਮਰਗੜ੍ਹ ਵਾਲੇ। ਹਾਂਜੀ
ਕਮੈਂਟੇਟਰ ਸਾਹਿਬ, ਜਿੰਨਾ ਚਿਰ ਟੀਮਾਂ ਵਾਰਮ ਅਪ ਹੁੰਦੀਆਂ, ਸਾਡੇ ਥੋੜੇ ਮੋਮੈਂਟੋ ਰਹਿ ਗਏ। ਮੇਰੀ ਬੇਨਤੀ ਹੈ ਮੁੱਖ ਮਹਿਮਾਨ ਸਾਹਿਬਾਨ ਨੂੰ, ਸਾਡੇ ਨਾਲ ਮੋਮੈਂਟੋ ਦੀ ਸੇਵਾ ਉੱਥੋਂ ਛਾਂ ਤੋਂ ਜਾਂ ਸੋਫਾ ਅੱਗੇ ਕਰ ਲਓ ਤੇ ਉੱਥੇ ਮੋਮੈਂਟੋ ਕਲੱਬ ਦੇ ਮੈਂਬਰ ਸਾਹਿਬਾਨ ਜਿਹੜੇ ਸਾਡੇ ਬੰਦੇ ਰਹਿ ਗਏ ਜੀ, ਪਲੀਜ਼। ਸੰਤੋਖ ਸਿੰਘ ਜੀ ਨੇੜੇ ਹੋ ਜਾਓ ਮਾੜਾ ਜਿਹਾ, ਜਿਹੜੇ ਜਿਹੜੇ ਰਹਿ ਗਏ ਮੋਮੈਂਟੋ ਕਮੇਟੀ ਮੈਂਬਰ ਪਲੀਜ਼ ਜਲਦੀ ਦਵਾ ਦਿਓ, ਉਦੋਂ ਨੂੰ ਫਿਰ ਟੀਮਾਂ ਦਾ ਮੈਚ ਸ਼ੁਰੂ ਕਰਾਉਣਾ ਹੋਊਗਾ। ਸੰਤੋਖ ਸਿੰਘ ਜੀ, ਨਰਿੰਦਰ ਸਿੰਘ ਜੀ ਥਾਣੇਦਾਰ ਪੰਜਾਬ ਪੁਲਿਸ ਢਾਣੀ ਵਾਲੇ, ਉਹਨਾਂ ਦਾ ਜੋ ਆਪ ਹੈ ਨਹੀਂ ਤਾਂ ਉਹਨਾਂ ਦਾ ਕੋਈ ਪਰਿਵਾਰ ਦਾ ਜੀ ਹੈਗਾ, ਪਲੀਜ਼ ਉਹਨਾਂ ਦਾ ਮੋਮੈਂਟੋ ਲੈ ਲਓ। ਅੰਗਰੇਜ਼ ਸਰਪੰਚ ਸਾਹਿਬ ਤੁਹਾਡਾ ਪਹਿਲਾਂ ਬੋਲਿਆ ਸੀ, ਤੁਸੀਂ ਹੈ ਨਹੀਂ ਸੀ, ਤੁਸੀਂ ਆਪਦਾ ਲੈ ਲਓ ਪਲੀਜ਼, ਯਾਦਗਾਰੀ ਚਿੰਨ੍ਹ। ਬਲੌਰ ਸਿੰਘ ਸਰਪੰਚ ਆ ਗਏ? ਪਹਿਲਾਂ ਵੀ ਹੈ ਨਹੀਂ ਬਲੌਰ ਸਿੰਘ ਦਾ, ਪਹਿਲਾਂ ਵੀ ਹੈ ਨਹੀਂ ਸੀ। ਨਰਿੰਦਰ ਸਿੰਘ ਦਾ ਹੋ ਗਿਆ ਨਾ, ਦੋ ਵਾਰੀ ਲੈ ਚੁੱਕੇ।
ਰਾਜੇ ਦਾ ਨਾਮ ਮੈਂਬਰ ਰਾਜਾ ਢਾਣੀ।
ਰਾਜਾ ਢਾਣੀ ਦਾ ਮੈਂਬਰ ਜੀ, ਰਾਜਾ ਮੈਂਬਰ ਸਾਹਿਬਾਨ ਆ ਗਏ, ਪਲੀਜ਼ ਲਓ।
ਹੈਲੋ
ਸੰਤੋਖ ਜੀ ਅੱਗੇ ਹੋ ਕੇ ਲਈ ਚੱਲੋ ਯਾਰ, ਲਈ ਚੱਲੋ ਅੱਗੇ ਅੱਗੇ ਹੋ ਕੇ ਜਿਹੜੇ ਬੰਦੇ ਆ ਗਏ ਪਲੀਜ਼।
ਮਨਦੀਪ ਹੀਰ ਕਿੱਥੇ ਹੈ ਜੀ? ਗਰਾਊਂਡ 'ਚ ਸੰਪਰਕ ਬਣਾਵੇ ਬਾਈ ਜਸਕੀਰਤ ਨਾਲ, ਹਰਕੀਰਤ ਨਾਲ ਮਨਦੀਪ ਹੀਰ ਸੰਪਰਕ ਬਣਾਵੇ।
ਅੰਗਰੇਜ਼ ਸਰਪੰਚ ਸਾਹਿਬ ਲੈ ਲਓ ਜੀ ਆਪਦਾ। ਨਰਿੰਦਰ ਐਸਆਈ ਦਾ ਕੌਣ ਲਊਗਾ ਜੀ? ਗੁਰਸਾਹਿਬ ਸਿੰਘ ਗੱਲੂ ਜੀ, ਡਿਪਟੀ ਸਿੰਘ, ਸੁਖਮੰਦਰ ਸਿੰਘ ਸਰਪੰਚ, ਮੈਂ ਅੱਗੇ ਵੀ ਬੋਲਿਆ ਸੀ, ਜੇ ਆ ਗਏ ਤਾਂ ਪਲੀਜ਼ ਲੈ ਲੈਣ। ਸਰਬਜੀਤ ਸਿੰਘ ਵਕੀਲ, ਨਰਿੰਦਰ ਦੇ ਬਲੌਰ ਦਾ ਮਨਜਿੰਦਰ ਸਿੰਘ ਮੈਂਬਰ ਲੈ ਕੇ ਜਾਣਗੇ, ਉਹਨਾਂ ਨੂੰ ਦੇ ਦੇਣਗੇ, ਪਲੀਜ਼ ਲੈ ਲਓ ਜੇ ਹੈ ਨਹੀਂ ਤਾਂ। ਬਲਜੀਤ ਸਿੰਘ ਬਾਜੀ ਆ ਗਿਆ ਤਾਂ ਲੈ ਲੈ ਜੀ। ਬੌਬੀ ਮੱਕੜ ਮੈਂ ਪਹਿਲਾਂ ਵੀ ਨਾਮ ਲਿਆ ਸੀ, ਜੇ ਪਲੀਜ਼ ਆ ਗਏ ਇਹਨਾਂ ਚੋਂ। ਲਖਵਿੰਦਰ ਸਿੰਘ ਮੈਂਬਰ, ਉਹ ਲਵਪ੍ਰੀਤ ਸੇਮੇ ਭਾਊ ਦਾ ਵਾਰੀ ਵਾਰੀ ਲਿਖੀ ਜਾਂਦੇ ਹੋ, ਹੈ ਨਹੀਂ ਗਾ ਬੇਟਾ, ਸੇਮੇ ਭਾਊ ਦੇ ਘਰੇ ਪਹੁੰਚਦਾ ਕਰ ਦਿਓ।
ਇਹ ਪੈਂਡਿੰਗ ਹੀ ਲਿਖਿਆ ਜੀ ਅਸੀਂ।
ਆਹੋ। ਪ੍ਰਗਟ ਸਿੰਘ ਗਿੱਲ ਜੇ ਮੇਰੀ ਆਵਾਜ਼ ਸੁਣਦੇ ਆ, ਪਰਮਿੰਦਰ ਸਿੰਘ ਜੈਦ, ਦਵਿੰਦਰ ਸਿੰਘ ਝੋਰੜ, ਗੁਲਾਬ ਸਿੰਘ, ਜਗਦੇਵ ਸਿੰਘ ਜਵੰਦਾ ਫੌਜੀ ਨਹੀਂ ਆਇਆ ਜੀ। ਜੇ ਜੋਰਾਵਰ ਸਿੰਘ ਤੰਦਾਈਵਾਲ ਮੇਰੀ ਆਵਾਜ਼ ਸੁਣ ਰਿਹਾ, ਪਲੀਜ਼ ਆਪਦੇ ਸਿੰਘ ਗੋਲਾ, ਕਾਲਾ ਸਿੰਘ ਚੇਅਰਮੈਨ ਬਲਾਕ ਸੰਮਤੀ ਇੱਥੇ ਆਏ ਆ ਤਾਂ ਲੈ ਗਏ। ਰਾਜਾ ਸਿੰਘ ਢਾਣੀ ਇੱਕ ਸਾਹਿਬ, ਦਲਜੀਤ ਸਿੰਘ ਜੀ ਸਾਡੇ ਸਕੂਲ ਮਾਸਟਰ ਨੇ, ਉਹ ਮੇਰੀ ਆਵਾਜ਼ ਸੁਣ ਰਿਹਾ, ਉਹ ਵੀ ਲੈ ਲਓ। ਦਲਜੀਤ ਸਿੰਘ ਸਕੂਲ ਮਾਸਟਰ ਸਾਹਿਬਾਨ ਜਿਹੜੇ ਮੇਰੀ ਆਵਾਜ਼ ਸੁਣਦੇ, ਉਹ ਵੀ ਆਪਦਾ ਪ੍ਰਾਈਜ਼ ਲੈ ਲਓ, ਲੈ ਲਓ ਪਲੀਜ਼, ਲਓ ਲਓ। ਕਿੱਥੇ ਹੈ ਲਵਪ੍ਰੀਤ? ਬਾਬੇ ਸਾਧੂ ਜੀ ਦਾ ਪੋਤਰਾ ਲਵਪ੍ਰੀਤ ਆਵੇ ਯਾਰ, ਤੇਰਾ ਲੱਗ ਗਿਆ ਬੇਟਾ, ਬਾਬੇ ਸਾਧੂ ਦਾ ਲੱਗ ਸੀ, ਪਲੀਜ਼ ਆ ਕੇ ਆਪਦਾ ਜਲਦੀ ਲੈ ਲਓ ਲਵਪ੍ਰੀਤ ਜੀ, ਜੇ ਮੇਰੀ ਆਵਾਜ਼ ਸੁਣ ਰਹੇ ਹੋ। ਸੋ ਇੱਕ ਵਾਰੀ ਸਾਰੇ ਮੇਰੇ ਹਿਸਾਬ ਨਾਲ ਹੋ ਗਏ, ਜੇ ਫਿਰ ਵੀ ਰਹਿ ਗਿਆ ਕਮੇਟੀ ਮੈਂਬਰ ਸਮਾਨ ਦੁਬਾਰਾ ਨੋਟ ਕਰ ਲਿਓ। ਲਵਪ੍ਰੀਤ ਆਪਦਾ ਲੈ ਲਓ ਯਾਦਗਾਰੀ ਚਿੰਨ੍ਹ। ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਅਲੱਗ-ਅਲੱਗ ਦੋਵਾਂ ਭਰਾਵਾਂ ਨੇ ਕਹਿੰਦੇ ਪੈਸੇ ਫੰਡ ਸਾਨੂੰ ਸੇਵਾ ਦਿੱਤੀ ਸੀ ਕਲੱਬ ਨੂੰ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਥੋੜਾ ਬੈਕ ਹੋ ਜਾਓ ਪਲੀਜ਼। ਗੁੱਡ ਜੀ, ਦੇਖਿਓ ਸਾਹਮਣੇ ਸਰ, ਸਾਹਮਣੇ।